ਪਿਤਾ ਇਹੋ ਜਿਹੀ ਛਾਂ ਹੁੰਦੇ ਜੋ ਹਰ ਤਪਸ਼ ਵਿੱਚ ਢਾਲ ਬਣਦੇ, ਉਹਨਾਂ ਦੀ ਖਾਮੋਸ਼ੀ ਅੰਦਰ ਸਾਡੀ ਹਰ ਖੁਸ਼ੀ ਦੀ ਚਮਕ ਬਣੇ। ਪਿਤਾ ਉਹ ਹੌਸਲਾ ਹੁੰਦੇ ਜਦੋਂ ਰਾਹਾਂ ਅੰਧੇਰੇ ਹੋ ਜਾਂਦੇ, ਉਹਨਾਂ ਦੇ ਸ਼ਬਦ ਬਣਦੇ ਦੀਵੇ ਜਦੋਂ ਅਸੀਂ ਹਿੰਮਤ ਹਾਰ ਜਾਂਦੇ। ਜ਼ਿੰਦਗੀ ਦੀ ਸਾਰੀ ਸੱਚਾਈ ਪਿਤਾ ਸਾਡੀ ਅੱਖੀਂ ਕਰ ਦਿੰਦੇ, ਆਪਣੇ ਸੁਪਨੇ ਭੁਲਾ ਕੇ ਸਾਡੇ ਖੁਆਬ ਸਜਾ ਦਿੰਦੇ। ਉਹਨਾਂ ਦੇ ਮੱਥੇ ਦੀਆਂ ਲਕੀਰਾਂ ਸਾਰੀ ਥਕਾਵਟ ਦੀ ਕਹਾਣੀ ਨੇ, ਪਰ ਸਾਡੀ ਖਾਤਰ ਹਮੇਸ਼ਾ ਉਹਨਾਂ ਦੀ ਅੱਖ ਰੌਸ਼ਨੀ ਹੈ। ਉਹ ਨਹੀਂ ਮੰਗਦੇ ਕਦੇ ਇਨਾਮ, ਨਾ ਕਿਸੇ ਤਾਰੀਫ ਦੀ ਉਹ ਟਕਰਾਉਂਦੇ ਨੇ, ਸਿਰਫ ਚਾਹੁੰਦੇ ਨੇ ਅਸੀਂ ਬਣੀਏ, ਅਸੀਂ ਜੋ ਕਦੇ ਨਾ ਥੱਕ ਜਾਂਦੇ। ਅੰਤ ਵਿੱਚ ਇੰਨਾ ਹੀ ਕਹਿ ਸਕਦੇ ਹਾਂ ਅਸੀਂ ਕਿ ਪਿਤਾ ਇਸ ਘਰ ਦਾ ਹਰ ਰੌਸ਼ਨੀ ਹੁੰਦੇ ਨੇ। ਇੱਕ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਦਰਸ਼ਕੋ, ਪਿਤਾ ਇੱਕ ਅਜਿਹਾ ਨਾਮ ਜਿਸ ਵਿੱਚ ਪਿਆਰ, ਸਮਰਪਣ, ਕੁਰਬਾਨੀ ਅਤੇ ਜੀਵਨ ਦੀਆਂ ਸਾਰੀਆਂ ਚੰਗਿਆਈਆਂ ਲੁਕੀਆਂ ਹੁੰਦੀਆਂ ਨੇ, ਇੱਕ ਜ਼ਿੰਮੇਵਾਰੀ ਲੁਕੀ ਹੋਈ ਹੁੰਦੀ ਹੈ। ਪਿਤਾ ਉਹ ਨਾਮ ਹੈ ਜੋ ਸਾਡੀ ਜ਼ਿੰਦਗੀ ਦਾ ਪਹਿਲਾ ਸਕੂਨ ਬਣਦਾ ਹੈ। ਉਹ ਬਿਨਾਂ ਥੱਕੇ, ਬਿਨਾਂ ਕਦੇ ਰੁਕੇ ਸਾਡੀ ਖਾਤਰ ਮਿਹਨਤ ਕਰਦਾ ਹੈ, ਸਾਨੂੰ ਸੁਖੀ ਜੀਵਨ ਦੇਣ ਦੀ ਕੋਸ਼ਿਸ਼ ਵੀ ਕਰਦਾ ਹੈ। ਪਿਤਾ ਸਾਡੀ ਜ਼ਿੰਦਗੀ ਦੇ ਪਹਿਲੇ ਹੀਰੋ ਹੁੰਦੇ ਨੇ। ਉਹ ਸਾਨੂੰ ਨਾ ਸਿਰਫ ਚੱਲਣਾ ਸਿਖਾਉਂਦਾ, ਸਗੋਂ ਗਿਰਨ ਤੋਂ ਬਾਅਦ ਵਾਪਸ ਉੱਠਣਾ ਵੀ ਸਿਖਾਉਂਦਾ। ਉਹ ਸਾਡੇ ਸਿਰ ਤੇ ਸੋਹਣੇ ਛੱਤ ਦੀ ਥਾਂ ਹਮੇਸ਼ਾ ਸਾਨੂੰ ਤਪਦੀ ਧੁੱਪ ਤੋਂ ਬਚਾਉਂਦਾ। ਜਦੋਂ ਅਸੀਂ ਘਰ ਤੇ ਬਾਹਰ ਕਿਸੇ ਸਮੱਸਿਆ ਵਿੱਚ ਫਸ ਜਾਂਦੇ ਹਾਂ ਤਾਂ ਪਿਤਾ ਹੀ ਉਹਨਾਂ ਵਿੱਚੋਂ ਹੱਲ ਲੱਭਣ ਵਾਲੇ ਪਹਿਲੇ ਵਿਅਕਤੀ ਹੁੰਦੇ ਨੇ। ਉਹ ਸਾਨੂੰ ਹਮੇਸ਼ਾ ਚੁੱਪਚਾਪ ਸਾਡੀ ਮਦਦ ਕਰਦੇ ਨੇ, ਬਿਨਾਂ ਕਿਸੇ ਸ਼ੋਰ ਅਤੇ ਦਾਅਵੇ ਤੇ ਕੀਤੇ। ਕਈ ਵਾਰ ਉਹ ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ, ਸ਼ੌਂਕ ਅਤੇ ਇੱਛਾਵਾਂ ਵੀ ਸਿਰਫ ਇਸ ਲਈ ਛੱਡਦਾ ਹੈ ਤਾਂ ਜੋ ਅਸੀਂ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰ ਸਕੀਏ। ਉਹ ਸਾਰੀਆਂ ਇੱਛਾਵਾਂ ਮਾਰ ਦਿੰਦਾ, ਪਰ ਤਾਂ ਕਿ ਆਪਣੇ ਜਿਹੜੇ ਬੱਚੇ ਨੇ ਉਹਦੇ, ਉਹ ਖੁਸ਼ ਰਹਿ ਸਕਣ, ਉਹ ਖੁਸ਼ ਜੀਵਨ ਬਿਤਾਉਣ। ਪਿਤਾ ਘਰ ਦੇ ਅਸਲੀ ਮੂਰਤ ਹੁੰਦੇ ਆ। ਮਾਂ ਜਿੱਥੇ ਪਿਆਰ ਦੀ ਮੂਰਤ ਹੈ, ਉੱਥੇ ਪਿਤਾ ਸੰਘਰਸ਼ ਅਤੇ ਸਬਰ ਦੀ ਮਿਸਾਲ ਹੈ। ਉਹ ਸਾਨੂੰ ਜੀਵਨ ਦੀਆਂ ਅਸਲੀ ਕਦਰਾਂ ਕੀਮਤਾਂ ਸਿਖਾਉਂਦਾ ਹੈ, ਸੱਚਾਈ ਕੀ ਇਮਾਨਦਾਰੀ, ਸੰਜਮ ਅਤੇ ਮਿਹਨਤ। ਉਹ ਸਾਡੀ ਰੋਜ਼ ਦੀ ਜ਼ਿੰਦਗੀ ਵਿੱਚ ਗਾਈਡ ਦੀ ਤਰ੍ਹਾਂ ਕੰਮ ਕਰਦਾ, ਜੋ ਸਾਡੀ ਕਾਮਯਾਬੀ ਤਾਈਓ ਅਸੀਂ ਉਸ ਨੂੰ ਦੇਖ ਸਕਦੇ ਹਾਂ, ਅਸੀਂ ਤਾਈਓ ਕਾਮਯਾਬ ਹੁੰਦੇ ਹਾਂ। ਉਹ ਸਾਨੂੰ ਰਾਹ ਦਿਖਾਉਂਦਾ, ਸਾਡੀ ਰਾਹਦਾਰੀ ਕਰਦਾ। ਅੱਜ ਦੇ ਯੁੱਗ ਵਿੱਚ ਜਿੱਥੇ ਬੱਚਿਆਂ ਤੇ ਵੱਧ ਰਹੇ ਦਬਾਅ, ਅਕਾਦਮਿਕ ਦੌੜ ਅਤੇ ਸਮਾਜਿਕ ਤਣਾਅ ਹੁੰਦੇ ਨੇ, ਤਾਂ ਉੱਥੇ ਪਿਤਾ ਇੱਕ ਮਜ਼ਬੂਤ ਕੰਧ ਬਣ ਕੇ ਉਸ ਨੂੰ ਹੌਸਲਾ ਦਿੰਦਾ। ਉਹ ਆਪਣੀਆਂ ਚਿੰਤਾਵਾਂ ਦੇ ਪਿੱਛੇ ਬੱਚਿਆਂ ਲਈ ਸੁਨਹਿਰੀ ਭਵਿੱਖ ਦੀ ਯੋਜਨਾ ਬਣਾਉਂਦਾ ਰਹਿੰਦਾ। ਜੀ ਹਾਂ, ਅੱਜ ਕੋਈ ਖਾਸ ਦਿਨ ਮਨਾਇਆ ਜਾ ਰਿਹਾ ਹੈ, ਅੱਜ ਮਨਾਇਆ ਜਾ ਰਿਹਾ father's day. ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਰ ਦਿਨ ਪਿਤਾ ਦੇ ਯੋਗਦਾਨ ਨੂੰ ਯਾਦ ਕਰਨ ਤੇ ਉਹਨਾਂ ਲਈ ਧੰਨਵਾਦ ਹੋਣ ਦੀ ਲੋੜ ਨਹੀਂ ਹੈ। ਅਸੀਂ ਕਦੇ ਵੀ ਪਿਤਾ ਦੀ ਜੋ ਕਰਜ਼ ਹੈ ਉਹ ਕਦੇ ਲਾਹ ਨਹੀਂ ਸਕਦੇ। ਸਾਨੂੰ ਉਹਨਾਂ ਨੂੰ ਪਿਆਰ, ਇੱਜ਼ਤ ਅਤੇ ਸਨਮਾਨ ਕਰਨਾ ਚਾਹੀਦਾ। ਪਿਤਾ ਸਾਨੂੰ ਸਿਰਫ ਸਨਮਾਨ ਹੁੰਦੇ, ਖੁਸ਼ ਹੁੰਦੇ ਦੇਖਣਾ ਚਾਹੁੰਦਾ, ਸਫਲ ਹੁੰਦੇ ਦੇਖਣਾ ਚਾਹੁੰਦਾ। ਪਿਤਾ ਇੱਕ ਅਜਿਹਾ ਸ਼ਬਦ ਜਦੋਂ ਬੋਲਿਆ ਜਾਂਦਾ ਹੈ ਤਾਂ ਮਿਹਨਤੀ ਚਿਹਰਾ ਸਾਹਮਣੇ ਆ ਜਾਂਦਾ ਹੈ। ਪਿਤਾ ਉਹ ਵਿਅਕਤੀ ਹੁੰਦਾ ਹੈ ਜੋ ਸਾਡੇ ਜਨਮ ਤੋਂ ਪਹਿਲਾਂ ਹੀ ਆਪਣੇ ਸੁਪਨੇ ਸਾਡੀ ਜ਼ਿੰਦਗੀ ਲਈ ਬਣਾਉਂਦਾ। ਉਹ ਆਪਣੇ ਆਪ ਨੂੰ ਪਿੱਛੇ ਰੱਖ ਕੇ ਹਮੇਸ਼ਾ ਸਾਡੇ ਲਈ ਸਭ ਕੁਝ ਕਰਨਾ ਚਾਹੁੰਦਾ। ਪਿਤਾ ਦੀ ਮਹੱਤਤਾ ਸਿਰਫ ਰੋਟੀ ਕਮਾਉਣ ਵਾਲੇ ਤੱਕ ਸੀਮਿਤ ਨਹੀਂ, ਸਗੋਂ ਉਹ ਸਾਡੇ ਜੀਵਨ ਦਾ ਆਧਾਰ ਹੁੰਦਾ। ਪਿਤਾ ਨੂੰ ਸਿਰਫ ਚੰਗੀ ਸਿੱਖਿਆ ਹੀ ਸਾਨੂੰ ਨਹੀਂ ਦਿੰਦੀ, ਉਹ ਸਾਨੂੰ ਜੀਵਨ ਦੀਆਂ ਮੁੱਲਵਾਨ ਸਿੱਖਿਆਵਾਂ ਵੀ ਦਿੰਦਾ ਹੈ। ਸੱਚਾਈ, ਇਮਾਨਦਾਰੀ, ਦਲੇਰੀ, ਮਿਹਨਤ ਅਤੇ ਸਬਰ। ਜਦੋਂ ਵੀ ਅਸੀਂ ਮੁਸ਼ਕਲ ਵਿੱਚ ਫਸ ਜਾਂਦੇ ਹਾਂ, ਪਿਤਾ ਹੀ ਸਾਨੂੰ ਉਸ ਮੁਸ਼ਕਲ ਤੋਂ ਬਾਹਰ ਕੱਢਦਾ। ਉਹ ਸਾਡਾ ਆਤਮ ਵਿਸ਼ਵਾਸ ਵਧਾਉਂਦਾ। ਪਿਤਾ ਦੇ ਯੋਗਦਾਨ ਬਹੁਤ ਸਾਰੇ ਨੇ, ਜਿਵੇਂ ਕਿ ਉਹ ਸਾਡਾ ਆਰਥਿਕ ਸਹਾਰਾ ਬਣਦਾ। ਪਿਤਾ ਪਰਿਵਾਰ ਦੀ ਆਰਥਿਕ ਰੀੜ੍ਹ ਦੀ ਹੱਡੀ ਹੁੰਦਾ। ਉਹ ਸਵੇਰੇ ਤੜਕੇ ਕੰਮ ਤੇ ਜਾਂਦਾ ਤੇ ਆਪਣੀ ਥਕਾਵਟ ਦਬਾ ਕੇ ਪਰਿਵਾਰ ਨੂੰ ਸੁਖੀ ਰੱਖਦਾ। ਅਗਲੀ ਗੱਲ ਆਉਂਦੀ ਹੈ ਸਮਾਜਿਕ ਮਾਰਗਦਰਸ਼ਨ ਦੀ। ਪਿਤਾ ਸਾਡੀ ਚਾਲ ਚੱਲਣ ਅਤੇ ਜੀਵਨ ਰੀਤ ਸਿਖਾਉਂਦਾ। ਉਹ ਸਾਨੂੰ ਦੱਸਦਾ ਹੈ ਕਿ ਜੀਵਨ ਵਿੱਚ ਇਮਾਨਦਾਰੀ ਅਤੇ ਮਿਹਨਤ ਨਾਲ ਹੀ ਸਫਲਤਾ ਮਿਲਦੀ ਹੈ। ਭਵਿੱਖ ਦੀ ਰਚਨਾ ਕਰਦਾ। ਪਿਤਾ ਆਪਣੀ ਜ਼ਿੰਦਗੀ ਦਾ ਹਰ ਇੱਕ ਪਲ ਆਪਣੇ ਬੱਚਿਆਂ ਦੀ ਭਵਿੱਖ ਨਿਰਮਾਣ ਵਿੱਚ ਲਗਾ ਦਿੰਦਾ ਅਤੇ ਉਹ ਸਾਡੀਆਂ ਇੱਛਾਵਾਂ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਲੈਂਦਾ। ਸਖਤ ਪਰ ਪਿਆਰ ਭਰਿਆ ਰੂਪ। ਕਈ ਵਾਰ ਬੱਚੇ ਹੁੰਦੇ ਨੇ ਨਾ, ਉਹ ਨਾ ਦਰਸ਼ਕੋ ਗਲਤ ਰਸਤੇ ਤੇ ਚੱਲਦੇ ਨੇ, ਕੁਝ ਗਲਤੀਆਂ ਕਰਦੇ ਨੇ, ਪਰ ਉਹ ਸਖਤੀ ਦੇ ਪਿੱਛੇ ਵੀ ਪਿਆਰ ਤੇ ਚਿੰਤਾ ਛੁਪਿਆ ਹੁੰਦੀ ਹੈ ਉਹਦੇ ਪਿੱਛੇ। ਤਾਂ ਉਹ ਚਾਹੁੰਦਾ ਹੈ ਕਿ ਅਸੀਂ ਸਹੀ ਰਸਤੇ ਤੇ ਚੱਲੀਏ, ਬੱਚੇ ਉਹਨਾਂ ਦੇ ਸਹੀ ਮਾਰਗਦਰਸ਼ਨ, ਸਹੀ ਮਾਰਗ ਤੇ ਚੱਲਣ। ਸੋ ਪਿਤਾ ਦੀ ਅਹਿਮੀਅਤ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਹੈ। ਅੱਜ ਦੇ ਸਮੇਂ ਵਿੱਚ ਪਿਤਾ ਦੀ ਭੂਮਿਕਾ ਬਹੁਤ ਵੱਡੀ ਹੈ। ਨਵੇਂ ਯੁੱਗ ਵਿੱਚ ਪਿਤਾ ਮਾਤਾ ਦੀ ਤਰ੍ਹਾਂ ਦੀ ਘਰ ਵਿੱਚ ਅੰਦਰ ਰਹਿੰਦਾ ਤੇ ਬੱਚਿਆਂ ਦੀ ਪਾਲਣ ਪੋਸ਼ਣ, ਉਹਨਾਂ ਦੇ ਮਨੋਵਿਗਿਆਨਿਕ ਵਿਕਾਸ ਵਿੱਚ ਬਹੁਤ ਹੀ ਅਹਿਮ ਭੂਮਿਕਾ ਨਿਭਾ ਰਿਹਾ। ਹੁਣ ਪਿਤਾ ਸਿਰਫ ਕਮਾਉਣ ਵਾਲਾ ਨਹੀਂ ਹੈ, ਬਲਕਿ ਸੰਵੇਦਨਸ਼ੀਲ, ਸਮਝਦਾਰ ਅਤੇ ਮਿੱਤਰਤਾਪੂਰਨ ਰਿਸ਼ਤੇ ਬਣਾਉਣ ਵਾਲਾ ਵੀ ਬਣ ਗਿਆ।
ਸੋ ਪਿਤਾ ਦੀ ਮਹੱਤਤਾ ਨੂੰ ਸ਼ਬਦਾਂ ਵਿੱਚ ਪੂਰੀ ਤਰ੍ਹਾਂ ਬਿਆਨ ਕਰਨਾ ਮੁਸ਼ਕਿਲ ਹੈ। ਉਹ ਇੱਕ ਸਾਇਆ ਜੋ ਹਮੇਸ਼ਾ ਸਾਡੇ ਨਾਲ ਖੜਾ ਰਹਿੰਦਾ ਹੈ। ਸੰਘਰਸ਼ਾਂ ਵਿੱਚ, ਜਿੱਤਾਂ ਵਿੱਚ, ਹਾਰਾਂ ਵਿੱਚ ਸਾਨੂੰ ਹਰ ਰੋਜ਼ ਆਪਣੇ ਪਿਤਾ ਲਈ ਧੰਨਵਾਦ ਕਰਨਾ ਚਾਹੀਦਾ, ਨਾ ਕਿ ਸਿਰਫ ਇਹ ਨਹੀਂ ਬਣਦਾ ਕਿ ਅਸੀਂ ਸਿਰਫ father's day ਦੇ ਉੱਤੇ ਹੀ ਆਪਣੇ ਪਿਤਾ ਦਾ ਧੰਨਵਾਦ ਕਰੀਏ, ਸਗੋਂ ਹਰ ਰੋਜ਼ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਤਾਂ ਬੱਚਿਆਂ ਨੂੰ ਉਹਨਾਂ ਦੇ ਪੈਰ ਹੱਥ ਲਾਉਣਾ ਚਾਹੀਦਾ, ਸਤਿ ਸ਼੍ਰੀ ਅਕਾਲ ਕਰਨਾ ਚਾਹੀਦਾ, ਉਹਨਾਂ ਨੂੰ ਗੁੱਡ ਮਾਰਨਿੰਗ ਸਤਿਕਾਰ ਵਜੋਂ ਕਹਿਣਾ ਚਾਹੀਦਾ। ਤੇ ਜਦੋਂ ਅਸੀਂ ਵਾਪਸ ਜਾਂਦੇ ਹਾਂ ਉਦੋਂ ਵੀ ਅਸੀਂ ਆਪਣੇ ਫਾਦਰ ਨੂੰ, ਬਾਪੂ ਨੂੰ, ਪਿਤਾ ਨੂੰ, ਪਿਓ ਨੂੰ ਇੱਕ ਸਤਿਕਾਰ ਦਈਏ, ਪਿਆਰ ਕਰੀਏ। ਕਈ ਬੱਚੇ ਕੀ ਕਰਦੇ ਹਨ ਕਿ ਆਪਣੇ ਪਿਤਾ ਨੂੰ, ਪੇਰੈਂਟਸ ਨੂੰ, ਮਾਪਿਆਂ ਨੂੰ ਆਪਣੇ ਘਰ ਤੋਂ ਬਾਹਰ ਕੱਢ ਦਿੰਦੇ ਨੇ ਜਦੋਂ ਉਹ ਬਜ਼ੁਰਗ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਪਿਤਾ ਹੀ ਹੈ ਜਿਸ ਨੇ ਸਾਰੀ ਉਮਰ ਸਾਡਾ ਕੀਤਾ ਹੈ ਤੇ ਸਾਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ ਹੁੰਦਾ ਤੇ ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਬੱਚੇ ਨੂੰ ਚੱਲਣਾ, ਫਿਰਨਾ, ਉੱਠਣਾ, ਬੈਠਣਾ ਬਹੁਤ ਵੱਡੇ ਮੁਕਾਮ ਤੱਕ ਪਹੁੰਚਾਉਂਦਾ ਹੈ। ਹਰ ਮਿਹਨਤ ਉਹ ਕਰਦਾ ਸਾਰਾ ਦਿਨ ਆਪਣੇ ਬੱਚਿਆਂ ਦੇ ਖਾਤਰ। ਸੋ ਬੱਚਿਆਂ ਦਾ ਫਰਜ਼ ਬਣਦਾ ਹੈ ਨਾ ਉਸ ਨੂੰ ਸਤਿਕਾਰ ਕਰਨਾ, ਉਸ ਦੀ ਇੱਜ਼ਤ ਕਰਨਾ ਤੇ ਉਸ ਨੂੰ ਸ਼ੌਂਕ ਨਾਲ ਰੱਖਣਾ, ਖਾਸ ਕਰਕੇ ਉਹਨਾਂ ਨੂੰ ਬੜਾ ਖੂਬਸੂਰਤ ਜੀਵਨ ਦੇਣਾ, ਵਧੀਆ ਜੀਵਨ ਦੇਣਾ। ਸੋ ਬੱਚਿਆਂ ਦਾ ਫਰਜ਼ ਬਣਦਾ ਉਸ ਨੂੰ ਦੋ ਟੁੱਕ ਦੀ ਰੋਟੀ ਵੀ ਦੇਣਾ। ਸੋ ਸਾਨੂੰ ਆਪਣੇ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪਿਆਰ ਕਰਨਾ ਚਾਹੀਦਾ ਹੈ ਕਿ ਉਹ ਸਾਨੂੰ ਮਾਣ ਨਾਲ ਕਹਿਣ ਕਿ ਇਹ ਸਾਡੇ ਬੱਚੇ ਨੇ। ਧੰਨਵਾਦ।